ਦੇ ਵੀ ਨਾਜ਼ਰੀ ਮੌਸਮ ਦੇ ਦੇਖਣ ਨੂੰ ਮਿਲਿਆ ਕਈ ਵਾਰ ਅਚੇਬੇ ਅਜਿਹੀ ਤੁਪਾਂ ਆਉਣ ਵਾਲੇ ਦਿਨਾਂ ਕਿਸ ਤਰ੍ਹਾਂ ਨਾਲ ਮੌਸਮ ਰਹੇਗਾ ਜੀ ਜੀ ਸੀ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਡਬਲ ਡੀ ਸਿਸਟਮ ਦਾ ਅਸਰ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਸੋ ਇਹਦੇ ਕਰਕੇ ਟੈਂਪਰੇਚਰ ਦੇ ਵਿੱਚ ਵੀ ਕੁਝ ਗਿਰਾਵਟ ਆਬਜ਼ਰਵ ਕੀਤੀ ਗਈ ਔਰ ਹੁਣ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ ਅੱਜ ਦਾ ਡੇ ਟਾਈਮ ਟੈਂਪਰੇਚਰ 23 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ 7 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਇਸੀ ਤਰ੍ਹਾਂ ਅੱਜ ਦਾ ਨਾਈਟ ਟਾਈਮ ਟੈਂਪਰੇਚਰ 9.4 ਡਿਗਰੀ ਸੈਂਟੀਗ੍ਰੇਡ ਕੋਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.1 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜਾ ਨੀਅਰ ਨਾਰਮਲ ਚੱਲ ਰਹੇ ਨੇ ਔਰ ਜੇ ਅੱਗੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀ ਤਾਂ ਅੱਜ ਜਿਹੜਾ WD ਸਿਸਟਮ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦਾ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਅਗਰ ਚਮਕ ਜਾਂ ਤੇਜ਼ ਹਵਾ ਚੱਲ ਸਕਦੀ ਹੈ ਪਰ ਕੱਲ ਤੋਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਮੈਮ ਵਰਖੀ ਮਹੀਨੇ ਕਿ ਕਿੰਨੀ ਕੋ ਵਰਸਾਪਈ ਕਿ ਨਹੀਂ ਹੁੰਦੀ ਉਹ ਤੇ ਮਾਰਚ ਮਹੀਨੇ ਦੇ ਵਿੱਚ ਜਿਹੜੀ ਆ ਵਾ ਜੀ ਜੇ ਅਸੀਂ ਫਰਵਰੀ ਮਹੀਨੇ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਲੁਧਿਆਣਾ ਦੀ ਫਰਵਰੀ ਦੀ ਬਾਰਿਸ਼ 23.7 ਮਿਲੀਮੀਟਰ ਆ ਔਰ ਇਸ ਵਾਰੀ 31 ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਮੈਮ ਜਿੱਤਰਾ ਮਾਰਚ ਦੇ ਵਿੱਚ ਜਿਹੜੀ ਸ਼ੁਰੂਆਤ ਦੇ ਵਿੱਚ ਵਰਖਾ ਹੋਈ ਕੀ ਮਾਤਰੀ ਪੂਰੀ ਵੀ ਰਿਕਾਰਡ ਵਗੈਰਾ ਉਹ ਤਾਂ ਜਾਂ ਫਿਰ ਕਿੰਨੀ ਕੁ ਨੀ ਜੀ ਜਿਹੜੀ ਹੁਣ ਤੱਕ ਅਸੀਂ بارش ਮਾਰਚ ਦੇ ਆ ਜਿਹੜੇ ਦੋ ਦਿਨ ਇਹਨਾਂ ਦੇ ਵਿੱਚ ਰਿਕਾਰਡ ਨਹੀਂ ਕੀਤੀ 28 ਫਬਰੀ ਨੂੰ ਹੀ ਲਾਸਟ ਜਿਹੜੀ بارش ਆਬਜ਼ਰਵੇਟਰੀ ਦੇ ਵਿੱਚ ਰਿਕਾਰਡ ਕੀਤੀ ਗਈ ਸੀ ਸੋ ਉਹ ਜਿਹੜੀ ਫਬਰੀ ਦੀ 31 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ ਔਰ ਜਿਹੜੀ ਕਿ ਨੀਅਰ ਨੋਰਮਲ ਅੰਕਸਾਨਾ ਲਈ ਕਿਸ ਤਰ੍ਹਾਂ ਦੀ ਰਹੀ ਬਰਸਾਤ ਕੀ ਲੱਗਦਾ ਕਿ ਫਾਇਦਾ ਜਿਹੜਾ ਇਤਨਾ ਮਿਲਿਆ ਹੋਵੇਗਾ ਜਾਂ ਘੜੀ ਪਾਣੀ ਦਾ ਨੁਕਸਾਨ ਵੀ ਕਿਤੇ ਹੋ ਸਕਦਾ ਹੈ ਜੀ ਕਿਉਂਕਿ ਇਹ ਬਾਰਿਸ਼ ਬਹੁਤ ਹੈਵੀ ਨਹੀਂ ਹੋਈ ਹਲਕੀ ਬਾਰਿਸ਼ ਹੌਲੀ-ਹੌਲੀ ਹੁੰਦੀ ਰਹੀ ਸੋ ਇਸ ਤਰ੍ਹਾਂ ਦੀ ਬਾਰਿਸ਼ ਜਿਹੜੀ ਜ਼ਰੂਰ ਸੋਇਲ ਨੂੰ ਆਰ ਰ ਫਸਲਾਂ ਨੂੰ ਜਿਹੜਾ ਰਿਕੁਆਇਰਡ ਮੌਇਸਚਰ ਆ ਉਹ ਪ੍ਰੋਵਾਈਡ ਕਰਦੀ ਹੈ ਸੋ ਇਹਦਾ ਸਿਰ ਜਿਆਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ ਪਰ ਇਹ ਜ਼ਰੂਰ ਹੈ ਕਿ ਕਿਤੇ-ਕਿਤੇ ਤੇਜ਼ ਹਵਾ ਚੱਲੀ ਜਾਂ ਗੜੀ ਮਾਰੀ ਵੀ ਹੋਈ ਜਿਹੜੀਆਂ ਜਿਹੜੀ ਫਸਲ ਅਗੇਤੀ ਬੀਜੀ ਹੁੰਦੀ ਆ ਉਹਦੇ ਕਈ ਵਾਰ ਕਿਉਂਕਿ ਉਹ ਥੋੜੀ ਭਾਰੀ ਹੋ ਜਾਂਦੀ ਹੈ ਉਹਦੇ ਨਾਲ ਲੋਡਿੰਗ ਦੀ ਪ੍ਰੋਬਲਮ ਵੀ ਕਿਤੇ ਹੋ ਸਕਦੀ ਹੈ ਪਰ ਜ਼ਿਆਦਾਤਰ ਜਿਹੜਾ ਬਾਰਿਸ਼ ਦੇ ਨਾਲ ਅਸੀਂ ਕਹਿ ਸਕਦੇ ਆ ਕਿ ਰਿਕੁਆਇਰਡ ਮੌਇਸਚਰ ਹੀ ਜਿਹੜਾ ਪ੍ਰੋਵਾਈਡ ਹੋਇਆ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕੀਤਾ ਜਿਹੜੇ ਤਾਪਮਾਨ ਮੋਰ ਤੋਂ ਜਿਹੜੇ ਰਾਈਜ਼ ਹੋਣਗੇ ਜੇਕਰ ਸਾਫ਼ ਰਹਿੰਦੇ ਗੋ ਆ ਜੀ ਫਿਲਹਾਲ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਨੇ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਵੈਦਰ ਕੰਡੀਸ਼ਨਸ ਆ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਸੋ ਥੋੜੀ ਰਾਈਜ਼ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਕਰ ਸਕਦੇ ਆ ਮੈਂ ਫਸਲਾਂ ਦੇ ਕਿਸ ਤਰੀਕੇ ਦਾ ਸੈਕਟਰ ਹੈਗਾ ਜੀ ਫਸਲਾਂ ਦੇ ਕਿਉਂਕਿ ਫਿਲਹਾਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨਾਰਮਲ ਨੇ ਔਰ ਜੇ ਅਸੀਂ ਬਾਰਿਸ਼ ਦੇਖੀ ਉਹ ਵੀ ਕੋਈ ਹੈਵੀ ਬਾਰਿਸ਼ ਨਹੀਂ ਰਿਕਾਰਡ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਫ फेब्रुवारी ਦੀ ਲੁਧਿਆਣੇ ਦੀ ਬਾਰਿਸ਼ ਕਾਫੀ ਅਸੀਂ ਇਹਨੂੰ ਨਾਰਮਲ ਹੀ ਕਹਿ ਸਕਦੇ ਹਾਂ ਕਿਉਂਕਿ ਨਾਰਮਲ 33.7 ਮਿਲੀਮੀਟਰ ਔਰ ਹੁਣ 31 ਮਿਲੀਮੀਟਰ ਰਿਕਾਰਡ ਕੀਤੀ ਗਈ ਸੋ ਅਸੀਂ ਕਹਿ ਸਕਦੇ ਹਾਂ ਕਿ ਕ੍ਰੌਪਸ ਵਾਸਤੇ ਵੀ ਇਹ ਜਿਹੜੀ ਬਾਰਿਸ਼ ਆਏ ਨੇ ਰਿਕੁਆਇਰਡ ਮੌਇਸਚਰ ਹੀ ਪ੍ਰੋਵਾਈਡ ਕੀਤਾ ਪਰ ਹਾਂ ਜਿੱਥੇ ਕੋਈ ਤੇਜ਼ ਹਵਾ ਚੱਲੀ ਜਾਂ ਕਣਕ ਅਗੇਤੀ ਬੀਜੀ ਹੋਈ ਸੀ ਉੱਥੇ ਜ਼ਰੂਰ ਇਹਦਾ ਕੋਈ ਨੁਕਸਾਨ ਹੋ ਸਕਦਾ ਹੈ